Hello guys. Hello guys.
ਸਤਿ ਸ਼੍ਰੀ ਅਕਾਲ ਗਾਇਸ, ਗੁੱਡ ਮਾਰਨਿੰਗ, ਹੋਪ ਸਾਰੇ ਠੀਕ ਹੋਣਗੇ। ਤੇ ਅੱਠ ਵੱਜ ਚੁੱਕੇ ਨੇ, ਸਵੇਰ ਦਾ ਸਮਾਂ ਹੋ ਗਿਆ, ਧੁੰਦ ਬਹੁਤ ਜ਼ਿਆਦਾ ਪਈ ਹੈ। ਤੇ ਕੱਲ੍ਹ ਲੋਹੜੀ ਸੀਗੀ, ਲੋਹੜੀ ਦੇ ਵਿੱਚ ਆਪਣਾ ਥੋੜ੍ਹਾ ਕੱਲ੍ਹ ਕੰਮ ਬਿਜੀ ਸੀਗੀ, ਕੱਲ੍ਹ ਆਪਾਂ ਬਲੌਗ ਨਹੀਂ ਬਣਾ ਪਾਏ। ਤੇ ਅੱਜ ਹੈਗੀ ਹੈ ਜੀ ਮਾਘੀ, ਤੇ ਤਕਰੀਬਨ ਛੇ ਕੁ ਵਜੇ ਦੀ ਮੈਨੂੰ ਜਾਗ ਆਈ, ਰਾਤ ਨੂੰ ਸਾਰੀ ਲਾਈਟ ਬੰਦ ਰਹੀ ਹੈ ਤੇ ਹੁਣ ਜਾ ਕੇ ਥੋੜ੍ਹਾ ਚਿਰ ਮਤਲਬ ਲਾਈਟ ਆਈ ਆ ਕੋਈ ਸਾਢੇ ਕੁ ਸੱਤ, ਪੌਣੇ ਅੱਠ ਵਜੇ। ਤੇ ਆਪਾਂ ਤਿਆਰੀ ਕਰ ਲਈ ਹੈ ਜੀ, ਆਪਾਂ ਜਾ ਰਹੇ ਹਾਂ ਜੀ ਕੰਮ ਤੇ। ਕਿੱਟ ਕੁੱਟ ਆਪਣੀ ਪਾ ਲਈ ਹੈ, ਤਿਆਰੀ ਕਰ ਲਈ ਹੈ। ਤੇ ਮੋਟਰਸਾਈਕਲ ਆਪਾਂ ਕਰ ਲਿਆ ਜੀ ਸਟਾਰਟ ਪਲੈਟੀਨਾ। ਕੱਲ੍ਹ ਮਾੜਾ ਮੋਟਾ ਇਹਨੂੰ ਧੋਤਾ ਵੀ ਸੀਗਾ, ਗੰਦਾ ਬੜਾ ਹੋਇਆ ਸੀਗਾ, ਉੱਦਾਂ ਆਪਣਾ ਟਾਈਮ ਨਹੀਂ ਲੱਗਦਾ, ਤਾਂ ਮਾੜਾ ਮੋਟਾ ਇਹਨੂੰ ਆਪਾਂ ਘਰੇ ਧੋ ਲਿਆ ਸੀਗਾ ਸ਼ੈਂਪੂ ਸ਼ੈਂਪੂ ਪਾ ਕੇ। ਤੇ ਹੁਣ ਆਪਾਂ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ ਅੱਗੇ।
ਵਧੀਆ ਜੀ ਵਧੀਆ।
ਤਿਆਰੀ ਆ ਹੁਣ?
ਹਾਂਜੀ ਹਾਂਜੀ, ਫੁੱਲ ਤਿਆਰੀ।
ਲਓ ਜੀ, ਅੱਠ ਸਵਾ ਅੱਠ ਦਾ ਟਾਈਮ ਹੋ ਗਿਆ ਜੀ ਤੇ ਬੰਟੀ ਮੇਰੇ ਨਾਲ ਆ ਗਿਆ ਤਿਆਰ ਹੋ ਕੇ। ਤੇ ਆਪਾਂ ਹੁਣ ਲੱਕੀ ਨੂੰ ਲੈਣ ਲੱਗੇ ਆ। ਲੱਕੀ ਦੇ ਨੂੰ ਲੈ ਕੇ ਨਾਲ ਆਪਾਂ ਤਿੰਨੇ ਮੋਟਰਸਾਈਕਲ ਤੇ ਆਪਾਂ ਧੁੰਦ ਦੇ ਵਿੱਚ ਪੂਰੀ ਤੇ ਧੁੰਦ ਬਹੁਤ ਜ਼ਿਆਦਾ ਪਈ ਆ। ਬੰਟੀ ਦੀ ਹੁਣਾਂ ਦੀ ਗਲੀ 'ਚ ਖਲੋਤੇ ਆ ਤੇ ਇੱਧਰ ਬੰਟੀ ਹੁਣਾਂ ਦਾ ਘਰ ਆ। ਤੇ ਧੁੰਦ ਕੜਾਕੇ ਦੇ ਵਿੱਚ ਆਪਾਂ ਚੱਲੇ ਆ, ਹੱਥਾਂ ਨੂੰ ਦਸਤਾਨੇ ਦਸਤੂਨੇ ਪਾ ਕੇ ਮਿਹਨਤ ਕਰਨੀ ਪੈਣੀ ਬਹੁਤ ਜ਼ਰੂਰੀ ਹੈ ਪੈਸੇ ਧੇਲੇ ਵਾਸਤੇ। ਤੇ ਆਪਾਂ ਇੱਥੋਂ ਹੁਣ ਨਿਕਲਦੇ ਆ ਜੀ। ਦੋਸਤੋ ਕਿੱਦਾਂ? ਹੈਲੋ ਗਾਇਸ ਕਰਿਆ ਕਰੋ।
Hello guys. Hello guys.
ਲਓ ਜੀ, ਇਹ ਬੱਚੇ ਆਖਣ ਦੇ ਆ ਵੀ ਅਸੀਂ ਅੱਜ ਮਾਘੀ ਆ ਤੇ ਮਾਘੀ ਡੇ ਆ ਵਿਚਾਰੇ ਮੰਗਣ। ਮਾਘੀ ਲੈਣ ਚੱਲੇ ਜੇ?
ਹਾਂਜੀ।
ਠੀਕ ਠਾਕ ਹੈ, ਵਧੀਆ। ਕੀ ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੋਤ ਸਿੰਘ।
ਤੇ ਵਰਨੀਤ ਹੈਮਨੀਤ।
ਮੇਰਾ ਵਰਨੀਤ ਕੌਰ। ਮੇਰਾ ਚਾਂਦਨੀ। ਸਾਰੇ ਦੋਸਤ ਲਾਈਕ ਫੋਲੋ।
ਲਓ ਜੀ, ਸਾਰੇ ਦੋਸਤ ਕਹਿੰਦੇ ਆ ਵੀ ਲਾਈਕ ਫੋਲੋ ਕਰੋ ਤੇ ਬੱਚਿਆਂ ਨੂੰ ਲਾਈਕ ਜ਼ਰੂਰ ਕਰਿਓ। ਸਵੇਰੇ ਸਵੇਰੇ ਦਾ ਟਾਈਮ ਆ, ਮਾਘੀ ਲੈਣ ਚੱਲੇ। ਆਪਾਂ ਪਹੁੰਚ ਗਏ ਜੀ ਬਾਊ ਹੁਣਾਂ ਦੇ ਘਰ ਤੇ ਗੱਡੀ ਲੱਗੀ ਹੈ ਸਟਾਰਟ ਕਰਨ। ਗੱਡੀ ਸਟਾਰਟ ਕਰ ਲਈ ਆਪਾਂ ਤੇ ਸ਼ੀਸ਼ੇ ਸ਼ੂਸ਼ੇ ਆਪਾਂ ਦੇ ਧੋ ਕੇ ਚੰਗੀ ਤਰ੍ਹਾਂ ਤੇ ਹੁਣ ਕੱਢੀਏ। ਧੁੰਦ ਬਹੁਤ ਜ਼ਿਆਦਾ ਵਾ। ਇੱਧਰ ਕਾਲੂ ਵੀਰ ਖਲੋਤਾ। ਕਾਲੂ ਭਾ ਕਿੱਦਾਂ, ਠੀਕ ਠਾਕ ਹੈ? ਕਾਲੂ ਭਾ ਸਾਨੂੰ ਸਤਿ ਸ੍ਰੀ ਅਕਾਲ ਹੈਲੋ ਨਹੀਂ ਕਰਨ ਦੇ ਆ, ਸੰਗਤ ਦਾ ਥੋੜਾ ਝੱਕਦਾ ਵਾ। ਤੇ ਹੁਣ ਆਪਾਂ ਜਾ ਰਹੇ ਆ ਜੀ ਕੰਮ ਤੇ। ਵੇਰਕੇ ਵੇਰਕੇ ਚ ਵੇਰਕੇ ਨੂੰ ਆਪਾਂ ਕਰ ਲਈ ਆ ਜੀ ਤਿਆਰੀ। ਤੇ ਸੱਤੇ ਹੁਣੀ ਆਏ ਨਹੀਂ, ਸੱਤੇ ਉਹਨਾਂ ਨੂੰ ਉਡੀਕਣ ਦੇ ਹਜੇ। ਆਪਾਂ ਹਰੂਵਾਲੋਂ ਚੱਲ ਕੇ ਆ ਗਏ ਆ। ਹੋਰ ਕਾਲੂ ਭਾ ਠੀਕ ਠਾਕ ਹੈ? ਤੇ ਹੁਣ ਆਪਾਂ ਚੱਲੇ ਆ ਜੀ। ਲਓ ਜੀ, ਟਰੈਕਟਰ ਆਪਾਂ ਪਏ ਪਹੁੰਚ ਗਏ ਜੀ ਹੁਣ ਵੇਰਕੇ। ਆਪਣਾ ਲੱਗਾ ਜੀ ਟਰੈਕਟਰ ਤੇ ਟਰੈਕਟਰ ਨੂੰ ਆਪਾਂ ਲੱਗੇ ਆ ਜੀ ਸਟਾਰਟ ਕਰਨ। ਆ ਜਾਓ, ਆਹ ਹੈ ਆਪਣਾ ਟਰੈਕਟਰ ਐਸ਼ਰ ਤੇ ਹੁਣ ਇਹਨੂੰ ਆਪਾਂ ਕਰਕੇ ਸਟਾਰਟ ਤੇ ਲੈ ਕੇ ਜਾਂਦੇ ਹਾਂ ਡੈਂਪ ਤੇ। ਲਓ ਜੀ, ਟਰੈਕਟਰ ਆਪਣਾ ਹੋ ਗਿਆ ਜੀ ਸਟਾਰਟ ਤੇ ਇੱਧਰ ਲੱਕੀ ਹੈ ਮੇਰੇ ਨਾਲ ਬੈਠਾ ਤੇ ਇੱਧਰ ਮੈਂ ਬੈਠਾ ਵਾਂ ਤੇ ਲੱਗੇ ਹੁਣ ਆਪਾਂ ਡੈਂਪ ਤੇ ਖਾਲੀ ਟਰੈਕਟਰ। ਵਾਹ ਜੀ ਵਾਹ, ਵਾਹ ਜੀ ਵਾਹ। ਇੱਧਰ ਆ ਗਿਆ ਜੀ ਸਲਾਦ, ਨਾਲ ਆ ਗਏ ਜੀ ਗਰਮਾ ਗਰਮ ਤਾਜ਼ਾ ਤਾਜ਼ਾ ਫੁਲਕੇ ਤੇ ਨਾਲ ਆ ਗਈ ਗਰਮਾ ਗਰਮ ਦਾਲ ਤੇ ਨਾਲ ਮੇਰਾ ਹੈਗਾ ਜੀ ਬੰਟੀ ਤੇ ਨਾਲ ਇੱਧਰ ਹੈਗਾ ਜੀ ਲੱਕੀ ਤੇ ਫੁਲਕਾ ਲੱਗਿਆ ਜੀ ਛਕਣ। ਤੇ ਹੁਣ ਹੋ ਗਿਆ ਜੀ ਟਾਈਮ ਲੰਚ ਦਾ। ਲੰਚ ਖਾ ਕੇ ਆਪਾਂ ਫੇਰ ਕੰਮ ਤੇ ਚੱਲੇ ਆ ਜੀ। ਬਹੁਤ ਤਾਜ਼ਾ, ਬਹੁਤ ਵਧੀਆ ਬਣੇ ਜੀ।
ਲਓ ਜੀ, ਰੋਟੀ ਤੋਂ ਬਾਅਦ ਆ ਗਈ ਜੀ ਗਰਮਾ ਗਰਮ ਚਾਹ, ਤੇ ਚਾਹ ਪੀ ਕੇ ਹੁੰਦੇ ਆ ਥੋੜਾ ਜਿਹਾ ਗਰਮ, ਤੇ ਫਿਰ ਆਪਾਂ ਕਰਦੇ ਆ ਜੀ ਟਰਾਲੇ ਲੋਡ। ਬਹੁਤ ਘੈਂਟ ਚਾਹ ਬਣਾਉਂਦੇ ਭਾਜੀ ਹੁਣੀ ਇੱਥੇ ਢਾਬੇ ਦੇ, ਪਹਿਲਵਾਨ ਢਾਬੇ ਤੇ ਤੁਸੀਂ ਵੀ ਆਓ ਤੇ ਇੱਕ ਵਾਰੀ ਇੱਥੇ ਆਉਂਦੇ ਜਾਂਦੇ ਆਪਣਾ ਰੋਟੀ, ਚਾਹ, ਦਾਲ, ਸਬਜ਼ੀ ਹਰ ਇੱਕ ਚੀਜ਼ ਟੇਸਟ ਕਰਕੇ ਜਾਓ। ਬਹੁਤ ਵਧੀਆ ਚੀਜ਼ ਇੱਥੇ ਘੈਂਟ ਬਣਾਉਂਦੇ। ਆਇਆ ਜੀ ਦੋਸਤੋ ਸਾਡਾ ਕੰਮ, ਵੇਖੋ ਕਿੱਦਾਂ ਗਲਿਆ ਮਾਲ ਹੈ, ਮੀਂਹ ਨਾਲ ਭਿੱਜਿਆ। ਡੇ ਆਪਾਂ ਸੁੱਟਣ ਇੱਧਰ ਲੱਕੀ, ਇੱਧਰ ਬੰਟੀ। ਗਿੱਲਾ ਮਾਲ ਆ, ਵਿੱਚ ਧੂੰਆਂ ਡਿਆ ਨਿਕਲਣ, ਮੀਂਹ ਮੂੰਹ ਨਾਲ ਭਿੱਜ ਗਿਆ ਵਾ। ਤੇ ਇਹ ਆਪਣਾ ਕੰਮ ਹੈ ਜੀ। ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਅਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ। ਆਪਣਾ ਹੋ ਗਿਆ ਜੀ ਕੰਮ ਖਤਮ, ਟਰਾਲੇ ਹੋ ਗਏ ਜੀ ਲੋਡ ਤੇ ਰੱਸੇ ਰੁੱਸੇ ਵੀ ਪੈ ਗਏ ਆਪਣੇ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਘਰਾਂ ਨੂੰ। ਸਾਢੇ ਪੰਜ ਵਜੇ ਦਾ ਟਾਈਮ ਹੈਗਾ, ਆਪਾਂ ਤੁਰਨ ਲੱਗੇ ਹਾਂ ਜੀ ਇੱਥੋਂ ਵੇਰਕੇ ਦੇ ਲਾਗੋਂ। ਤੇ ਆਜੋ ਹੁਣ ਆਪਾਂ ਘਰ ਨੂੰ ਚੱਲਦੇ ਹਾਂ। ਵਧੀਆ ਟਾਈਮ ਲੰਘ ਗਿਆ ਕੰਮ ਦਾ ਜਿਹੜਾ ਸੀਗਾ, ਬਹੁਤ ਵਧੀਆ ਦਿਨ ਲੰਘਿਆ ਅੱਜ। ਸੱਪ ਵੀ ਵੇਖਿਆ ਬੜਾ ਤਗੜਾ, ਸੱਪ ਬੜਾ ਤਗੜਾ ਸੀ, ਡੱਬ ਖੜੱਬਾ, ਬਚਾਅ ਹੋ ਗਿਆ ਥੋੜਾ ਜਿਹਾ। ਤੇ ਹੁਣ ਆਪਾਂ ਚੱਲੇ ਹਾਂ ਜੀ ਘਰ ਨੂੰ, ਆਜੋ ਘਰ ਨੂੰ ਚੱਲੀਏ। ਮੈਂ ਆ ਚੁੱਕਿਆ ਜੀ ਸੰਨੀ ਭਾਜੀ ਹੁਣਾਂ ਕੋਲ, ਕਲਾਨੌਰ ਬੱਸ ਸਟੈਂਡ ਦੇ ਵਿੱਚ ਭਾਜੀ ਹੁਣਾਂ ਦੀ ਦੁਕਾਨ ਹੈ ਪੀ ਐਸ ਟੈਲੀਕਾਮ, ਤੇ ਭਾਜੀ ਹੁਣਾਂ ਕੋਲ ਮੈਂ ਆਇਆ ਵਾਂ। ਆਪਾਂ ਲਏ ਆ ਜੀ ਆਹ ਹੈੱਡਫੋਨ, ਇਹ ਹੈਗੇ ਆ ਜੀ ਬੋਟ ਕੰਪਨੀ ਦੇ, ਵਧੀਆ ਓਰੀਜਨਲ ਤੇ ਵਧੀਆ ਕੁਆਲਿਟੀ ਦੇ ਨੇ। ਇਹ ਹੈਗਾ ਜੀ ਇਹਨਾਂ ਦਾ ਰੇਟ ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਭਾਜੀ, ਹਜ਼ਾਰ ਰੁਪਈਏ ਦੇ ਭਾਜੀ ਹੁਣਾਂ ਕੋਲ ਲੈ ਲਏ ਨੇ ਤੇ ਬਹੁਤ ਵਧੀਆ ਚੀਜ਼ ਆ ਭਾਜੀ ਹੁੰਦੀ ਆ। ਭਾਜੀ ਹੁਣੀ ਕਹਿੰਦੇ ਆਹ ਲਓ, ਵਧੀਆ ਚੀਜ਼ ਆ। ਤੇ ਬਾਕੀ ਇਹਨਾਂ ਕੋਲ, ਭਾਜੀ ਹੁਣਾਂ ਕੋਲ ਆਓ, ਭਾਜੀ ਹੁਣਾਂ ਦੀ ਦੁਕਾਨ ਹੈਗੀ ਜੇ ਕਲਾਨੌਰ ਸ਼ਹਿਰ ਦੇ ਵਿੱਚ, ਖਾਸ ਬੱਸ ਸਟੈਂਡ ਦੇ ਵਿੱਚ, ਹੋਟਲ ਵਾਲੀਆਂ ਦੀ ਦੁਕਾਨਾਂ ਦੇ ਨਾਲ ਹੀ ਆ ਪੀ ਐਸ ਟੈਲੀਕਾਮ। ਤੇ ਇੱਥੇ ਤੁਸੀਂ ਆਪਣੀ ਜਦੋਂ ਵੀ ਕੋਈ ਚੀਜ਼ ਚਾਹੀਦੀ ਭਾਜੀ ਹੁਣਾਂ ਕੋਲ ਲਓ। ਭਾਜੀ ਹੁਣਾਂ ਦਾ ਸੁਭਾਅ ਵੀ ਬਹੁਤ ਚੰਗਾ ਹੈ। ਭਾਜੀ ਹੁਣੀ ਹਰ ਇੱਕ ਚੀਜ਼, ਮਤਲਬ ਫੋਨ ਦਾ ਚਾਰਜਰ, ਬੈਟਰੀਆਂ, ਫੋਨ, ਸਾਰਾ ਕੁਝ ਆ ਭਾਜੀ ਹੁਣਾਂ ਕੋਲ ਹੈਗੀਆਂ ਚੀਜ਼ਾਂ, ਤੇ ਇੱਥੇ ਜ਼ਰੂਰ ਦਰਸ਼ਨ ਦਿਓ ਜੀ। Thank you ਜੀ, ਸਤਿ ਸ਼੍ਰੀ ਅਕਾਲ।